ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਲੱਗੇ ਸੀਗੇ ਆਪਾਂ ਜਿਹੜੇ ਬਾਹਰ ਖੇਤ ਦੇ ਵਿੱਚ ਲੱਗੇ ਹੋਏ ਡਰੇਗਨ ਫਰੂਟ ਆ, ਉਹਨਾਂ ਦੀ ਆਪਾਂ ਤੋੜਾਈ ਕਰ ਰਹੀ ਹਾਂ। ਇਹ ਦੂਜੀ ਵਾਰੀ ਮੈਂ ਤੋੜ ਰਹੀ ਹਾਂ, ਕਿਉਂਕਿ ਐਰਕੀ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜਿਸ ਤਰ੍ਹਾਂ ਜਿਹੜਾ ਡਰੇਗਨ ਦਾ ਫਰੂਟ ਆ ਨਾ, ਉਹ ਬਹੁਤ ਪਹਿਲਾਂ ਆ ਗਿਆ ਸਾਡੇ। ਸਾਡੇ ਵੈਸੇ ਅਕਤੂਬਰ ਦੇ ਵਿੱਚ ਆਉਂਦਾ ਆ ਫਰੂਟ ਪੰਜਾਬ ਦੇ ਵਿੱਚ। ਮੇਰੇ ਤਾਂ ਅਕਤੂਬਰ 'ਚ ਹੀ ਪੱਕਦੇ ਹੁੰਦੇ ਆ। ਹੋਰ ਮੈਨੂੰ ਭੈਣ ਭਰਾਵਾਂ ਦਾ ਨਹੀਂ ਪਤਾ, ਹੋ ਸਕਦਾ ਟਾਈਮ ਦੇ ਜਾਂ ਮੌਸਮ ਦੇ ਹਿਸਾਬ ਨਾਲ ਅਲੱਗ-ਅਲੱਗ ਪੱਕਣ ਦਾ ਸਮਾਂ ਹੋਵੇ। ਪਰ ਪਹਿਲੀ ਵਾਰੀ ਆ ਕਿ ਇਸ ਜੁਲਾਈ ਦੇ ਮਹੀਨੇ ਵਿੱਚ ਵੀ ਕੁਛ ਫਰੂਟ ਆਪਾਂ ਨੂੰ ਮਿਲੇ ਸੀ ਤੇ ਕੁਛ ਹੁਣ ਅਗਸਤ ਦੇ ਵਿੱਚ ਵੀ ਆਪਣੇ ਜਿਹੜੇ ਫਰੂਟ ਆ ਕਾਫੀ ਪੱਕ ਕੇ ਤਿਆਰ ਹੋ ਚੁੱਕੇ ਆ। ਤੇ ਮੈਂ ਲੱਗੀ ਸੀਗੀ ਤੋੜਨ, ਤੇ ਥੱਲੇ ਘਾਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਾਂ ਕੋਈ ਕੈਮੀਕਲ ਨਹੀਂ ਵਰਤਦੇ। ਤੇ ਇਹਦੀ ਸਾਰੀ ਦੀ ਆਪਾਂ ਹੌਲੀ ਹੌਲੀ ਹੁਣ ਜਿਹੜੀ ਇਹਨੂੰ ਦੀ ਪਟਾਈ ਕਰਾਂਗੇ, ਤੇ ਇਸ ਤੋਂ ਬਾਅਦ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਖਾਦ ਜਿਹੜਾ ਉਹ ਦੇਣਾ ਆ ਫਲ ਤੋੜਨ ਤੋਂ ਆਪਾਂ ਬਾਅਦ ਵਿੱਚ। ਤੇ ਉਹ ਮੈਂ ਥੋੜ੍ਹੀ ਸਰ੍ਹੋਂ ਦੀ ਖਲ ਦੇ ਰਹੀ ਸੀ। ਮੈਂ ਸੋਚਿਆ ਵੀ ਚਲੋ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰ ਦਿੰਦੇ ਹਾਂ। ਜਿਹੜੇ ਮੇਰੇ ਭੈਣ ਭਰਾ ਔਰਗੈਨਿਕ ਕਰਦੇ ਆ ਘਰ ਦੇ ਵਿੱਚ, ਜਿਨ੍ਹਾਂ ਖਾਣ ਵਾਸਤੇ ਫਲ ਲਗਾਏ ਹੋਏ ਆ, ਉਹ ਜਾਂ ਤਾਂ ਇੱਕ ਔਰਗੈਨਿਕ NPK ਆਉਂਦੀ ਆ, ਤੁਸੀਂ ਉਹ ਲਿਆਣ ਕੇ ਪਾ ਸਕਦੇ ਹੋ, ਜਾਂ ਸਭ ਤੋਂ ਬਿਹਤਰ ਹੈਗਾ ਕਿ ਤੁਸੀਂ ਤੁਹਾਡੇ ਆਮ ਹੀ ਘਰਾਂ ਦੇ ਵਿੱਚ, ਆਪਣੇ ਪੰਜਾਬੀ ਪਰਿਵਾਰਾਂ ਦੇ ਵਿੱਚ ਸਰ੍ਹੋਂ ਦੀ ਜਿਹੜੀ ਖਲ ਵਾ ਨਾ, ਉਹ ਹੁੰਦੀ ਆ। ਜਦੋਂ ਆਪਾਂ ਸਰ੍ਹੋਂ ਦਾ ਤੇਲ ਕਢਾਉਂਦੇ ਹਾਂ ਤਾਂ ਉਹ ਖਲ ਬਚਦੀ ਆ। ਜ਼ਿਆਦਾਤਰ ਆਪਾਂ ਉੱਥੇ ਹੀ ਦੇ ਆਉਂਦੇ ਹਾਂ ਜਿੱਥੋਂ ਤੇਲ ਕਢਾਉਂਦੇ ਹਾਂ, ਕਿਉਂਕਿ 20-25 ਰੁਪਏ ਕਿੱਲੋ ਆਪਣੇ ਕੋਲ ਲੈ ਲੈਂਦੇ ਆ, ਤਾਂ ਆਪਾਂ ਉੱਥੇ ਹੀ ਉਹਨੂੰ ਦੇ ਆਉਂਦੇ ਹਾਂ ਤੇ ਆਪਾਂ ਤੇਲ ਕਢਾਈ ਦੇ ਪੈਸੇ ਫਿਰ ਨਹੀਂ ਦਿੰਦੇ। ਪਰ ਉਹਨਾਂ ਨੂੰ ਉਹ ਫਾਇਦਾ ਹੁੰਦਾ ਦੁਕਾਨ ਵਾਲੇ ਰੱਖਣ ਵਾਲਿਆਂ ਨੂੰ, ਕਿਉਂਕਿ ਉਹ 40 ਤੋਂ 50 ਰੁਪਏ ਦੇ ਕਰੀਬ ਕਰੀਬ ਬਾਅਦ ਵਿੱਚ ਉਹ ਸੇਲ ਕਰਦੇ ਆ। ਪਰ ਅਸੀਂ ਜਦੋਂ ਹੀ ਤੇਲ ਕਢਾਉਂਦੇ ਹਾਂ, ਅਸੀਂ ਸਰ੍ਹੋਂ ਦੀ ਖਲ ਲਿਆਈ ਦੀ ਆ ਤੇ ਉਹਨਾਂ ਨੂੰ ਜੋ ਉਹਨਾਂ ਦੀ ਮਿਹਨਤ ਬਣਦੀ ਹੁੰਦੀ ਤੇਲ ਕਢਾਈ ਦੀ, ਉਹ ਉਹਨਾਂ ਨੂੰ ਦੇ ਦਈਦੀ ਆ। ਤੇ ਤੁਸੀਂ ਕਦੀ ਵੀ ਖਲ ਉੱਥੇ ਦੇ ਕੇ ਨਾ ਆਓ। ਇੱਕ ਬਹੁਤ ਵਧੀਆ ਜਿਹੜੀ ਔਰਗੈਨਿਕ ਤੇ ਬਹੁਤ ਹੀ ਮਤਲਬ ਇਹਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਨਿਊਟ੍ਰੀਸ਼ਨ ਹੁੰਦੇ ਆ ਜਿਹੜੇ ਆਪਣੇ ਬੂਟਿਆਂ ਵਾਸਤੇ ਬਹੁਤ ਜ਼ਰੂਰੀ ਆ, ਖਾਸ ਤੌਰ 'ਤੇ ਫਲਾਂ ਵਾਲੇ ਬੂਟਿਆਂ ਲਈ। ਤੇ ਇਹ ਮੈਂ ਇੱਕ ਡਰੇਗਨ ਦੇ ਫਰੂਟ ਵਾਸਤੇ 100 ਤੋਂ 200 ਗ੍ਰਾਮ ਮੈਂ ਭੇਈ ਸੀਗੀ ਛੋਟੇ ਬੂਟਿਆਂ ਲਈ, ਤੇ ਦੋ ਨੂੰ ਮੈਂ ਪਾਤੀ ਆ ਤੇ ਇੱਕ ਨੂੰ ਹਜੇ ਰਹਿੰਦੀ ਸੀ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਜਿਹੜੀ ਸ਼ੇਅਰ ਕਰ ਦਿੰਦੇ। ਇਸ ਤਰ੍ਹਾਂ ਮੈਂ ਪਾਣੀ ਦੇ ਵਿੱਚ ਇਹਨੂੰ ਪਤਲਾ ਜਿਹਾ ਘੋਲ ਲਿਆ ਤੇ ਆਪਾਂ ਇਹਨੂੰ ਬੂਟੇ ਦੇ ਮੁੱਢ ਇਸ ਤਰ੍ਹਾਂ ਇਹਨੂੰ ਪਾ ਦੇਣਾ ਵਾ। ਕੋਈ ਬਹੁਤ ਜ਼ਿਆਦਾ ਨਹੀਂ ਹੁੰਦਾ ਕਿ ਤੁਸੀਂ ਗੁੱਡ ਕੇ ਪਾਓ ਜਾਂ ਇੱਦਾਂ ਉੱਦਾਂ, ਇੱਦਾਂ ਦਾ ਕੁਛ ਨਹੀਂ ਹੈਗਾ। ਮੈਂ ਤਾਂ ਇੱਦਾਂ ਦਾ ਕਦੀ ਕੁਛ ਨਹੀਂ ਕੀਤਾ। ਤੁਸੀਂ ਮੇਰੇ ਡਰੇਗਨ ਦੇ ਬੂਟੇ ਦੇਖ ਸਕਦੇ ਹੋ। ਮੈਨੂੰ ਲੱਗਦਾ ਬਾਗਾਂ ਦੇ ਵਿੱਚ ਵੀ ਏਡੇ ਏਡੇ ਵੱਡੇ ਡਰੇਗਨ ਦੇ ਬੂਟੇ ਨਹੀਂ ਹੁੰਦੇ। ਤੁਸੀਂ ਇਹਨਾਂ ਦੀ ਗਰੋਥ ਦੇਖ ਸਕਦੇ ਹੋ। ਤੀਜਾ ਸਾਲ ਹੋ ਗਿਆ ਇਹਨਾਂ ਨੂੰ ਲੱਗਿਆਂ ਨੂੰ ਔਰ ਬਹੁਤ ਜ਼ਿਆਦਾ ਵੱਡੇ ਮਤਲਬ ਹੋ ਗਏ ਆ। ਮੈਂ ਇਹਨਾਂ ਦੀ ਕਟਿੰਗ ਵੀ ਬਹੁਤ ਕੀਤੀ ਆ ਤੇ ਇਹਨਾਂ ਦੀ ਹਾਈਟ ਤੁਸੀਂ ਦੇਖ ਸਕਦੇ ਹੋ, 10 ਫੁੱਟ ਦੇ ਕਰੀਬ ਜਿਹੜੀਆਂ ਤਾਂਹ ਨੂੰ ਉੱਪਰ ਨੂੰ ਟਾਹਣੀਆਂ ਉਹ ਨਿਕਲ ਆਈਆਂ। ਤੇ ਇਸ ਤੋਂ ਬਾਅਦ ਆਪਾਂ ਘਾਹ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਪੱਟਿਆ ਹੈ, ਇੱਧਰੋਂ ਉੱਧਰੋਂ ਹਜੇ ਪੱਟਣ ਵਾਲਾ ਰਹਿੰਦਾ, ਉਹ ਪੱਟ ਕੇ ਤੇ ਫਿਰ ਆਪਾਂ ਇਹਨੂੰ ਜਿਹੜੀ ਆ NPK ਵੀ ਦੇਵਾਂਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਫਲ ਤੋੜ ਲਈਏ। ਤੁਸੀਂ ਫਰੂਟ ਦਾ ਸਾਈਜ਼ ਦੇਖ ਸਕਦੇ ਹੋ, ਹੌਲੀ ਹੌਲੀ ਮੈਂ ਤੋੜ ਰਹੀ ਹਾਂ ਤਾਂ ਕਿ ਜਿਹੜੀ ਇਹਦੀ ਟਾਹਣੀ ਹੈ ਨਾ, ਉਹ ਖਰਾਬ ਨਾ ਹੋਵੇ। ਜ਼ਿਆਦਾਤਰ ਫਰੂਟ ਤੋੜਨ ਲੱਗਿਆ ਨਾ ਇਸ ਤਰ੍ਹਾਂ ਟਾਹਣੀ ਜਿਹੜੀ ਇਸ ਤਰ੍ਹਾਂ ਇੱਦਾਂ ਡੈਮੇਜ ਹੋ ਜਾਂਦੀ, ਫਿਰ ਉੱਥੋਂ ਫੰਗਸ ਵਗੈਰਾ ਲੱਗਣ ਦਾ ਥੋੜ੍ਹਾ ਡਰ ਹੁੰਦਾ ਆ। ਤੇ ਇੱਕ ਇੱਕ ਫਲ ਆਪਾਂ ਤੋੜ ਲਿਆ। ਮੇਰੇ ਕੋਲ ਲਗਭਗ 4 ਜਾਂ 5 ਤਰ੍ਹਾਂ ਦੀਆਂ ਡਰੇਗਨ ਦੀਆਂ ਵੈਰਾਈਟੀਆਂ ਆ ਅਲੱਗ-ਅਲੱਗ। ਇੱਕ ਪੀਲੇ ਰੰਗ ਦੀ ਆ, ਉਹ ਹਜੇ ਫਲ ਨਹੀਂ ਲੱਗਿਆ, ਛੋਟੇ ਆ ਬੂਟੇ। ਇਹ ਵਾਲਾ ਜਿਹੜਾ ਮਜੰਟਾ ਕਲਰ ਆ, ਇਹ ਵੀ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਤੇ ਮੈਂ ਨਹੀਂ ਦੇਖਿਆ ਹੈਗਾ, ਹੋ ਸਕਦਾ ਹੋਵੇ ਕਈਆਂ ਕੋਲ, ਪਰ ਮੈਂ ਨਹੀਂ ਦੇਖਿਆ ਕਿਤੇ ਲੱਗਾ ਹੋਇਆ, ਹੋਊਗਾ ਤਾਂ ਜ਼ਰੂਰ ਵੈਸੇ। ਤੇ ਇਹ ਬਹੁਤ ਜ਼ਿਆਦਾ ਮਿਠਾਸ ਆ ਇਹਦੇ ਵਿੱਚ, ਤੇ ਸਾਡੇ ਪੰਜਾਬ ਦੇ ਵਿੱਚ ਇਹ 150 ਦਾ ਇੱਕ ਪੀਸ ਦਿੰਦੇ ਆ, ਚਾਹੇ ਛੋਟਾ ਪੀਸ ਹੋਵੇ ਚਾਹੇ ਵੱਡਾ ਹੋਵੇ, ਉਹ ਕੋਈ ਨਹੀਂ ਹੈਗਾ, ਬਸ ਉਹਨਾਂ ਨੇ 150 ਰੁਪਏ ਦਾ ਹੀ ਦੇਣਾ। ਤੇ ਜਿਹੜਾ ਯੈਲੋ ਕਲਰ ਦਾ ਆ, ਵਿੱਚੋਂ ਵਾਈਟ ਆ, ਉਹ ਵਾਲਾ ਸਸਤਾ ਦਿੰਦੇ ਥੋੜ੍ਹਾ, ਉਹ 100 ਰੁਪਏ ਦਾ ਦਿੰਦੇ ਆ। ਤੇ ਕੋਈ ਬਹੁਤ ਜ਼ਿਆਦਾ ਇਹਦੀ ਮਿਹਨਤ ਵੀ ਨਹੀਂ ਹੈਗੀ, ਤੇ ਕੋਈ ਜ਼ਿਆਦਾ ਇਹਨੂੰ ਮਤਲਬ ਇੰਨੀਆਂ ਦਵਾਈਆਂ ਵਗੈਰਾ ਵੀ ਜਿਹੜੀਆਂ ਨਹੀਂ ਪਾਉਣੀਆਂ ਪੈਂਦੀਆਂ। ਤੇ ਥੋੜ੍ਹਾ ਜਿਹੜਾ ਹਲਕਾ ਜਿਹਾ ਹਰਾ ਆ, ਉਹ ਵੀ ਮੈਂ ਤੋੜ ਲੈਣਾ ਵਾ, ਤੇ ਉਹਨੂੰ ਆਪਾਂ ਇੱਕ ਦਿਨ ਪਿਆ ਰਹਿਣ ਦਾਂਗੇ ਤੇ ਉਹ ਪੱਕ ਜਾਣਾ। ਤੇ ਜਿਹੜੇ ਆਪਾਂ ਮੁੱਲ ਲਿਆਣ ਕੇ ਖਾਂਦੇ ਆ ਨਾ ਡਰੇਗਨ ਫਰੂਟ ਇਸ ਤਰ੍ਹਾਂ ਦੇ, ਉਹਨਾਂ ਨੂੰ ਕੀ ਕਰਦੇ ਆ ਕਿ ਇਹੋ ਜਿਹੀ ਅੱਜ ਕੱਲ੍ਹ ਪੈਸਟੀਸਾਈਡ ਆਉਂਦੀਆਂ ਕਿ ਆਹ ਜਿਹੜੇ ਪੱਤੇ ਹੁੰਦੇ ਆ ਨਾ, ਇਹਨਾਂ ਨੂੰ ਹਰੇ ਕਰ ਦਿੰਦੇ ਆ ਉਹ ਦਵਾਈ ਦੇ ਨਾਲ। ਪਰ ਇਹ ਤਾਂ ਚਲੋ ਕੁਦਰਤੀ ਤੌਰ 'ਤੇ ਹਰੇ ਆ ਨਾ ਹਲੇ, ਕਿਉਂਕਿ ਪੂਰਾ ਪੱਕਿਆ ਨਹੀਂ ਆ, ਤੇ ਉਹ ਦਵਾਈਆਂ ਦੇ ਨਾਲ ਇਹਨਾਂ ਨੂੰ ਹਰੇ ਕਰਦੇ ਆ ਵਾਲੇ ਪੱਤਿਆਂ ਨੂੰ, ਤਾਂ ਕਿ ਜਿਹੜਾ ਫਲ ਵਾ ਉਹ ਦੇਖਣ ਨੂੰ ਸੋਹਣਾ ਲੱਗੇ। ਤੇ ਇਸ ਤਰ੍ਹਾਂ ਥੋੜ੍ਹਾ ਕੁੰਡਲਦਾਰ ਜਿਹਾ ਵੀ ਉਹਨਾਂ ਦਵਾਈਆਂ ਦੇ ਨਾਲ ਹੋ ਜਾਂਦਾ। ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਤਾਂ ਤੁਸੀਂ YouTube ਜਾਂ Google 'ਤੇ ਦੇਖ ਸਕਦੇ ਹੋ, ਪਰ ਆਪਾਂ ਇਹਨੂੰ ਕੋਈ ਵੀ ਇਸ ਤਰ੍ਹਾਂ ਦਾ ਕੈਮੀਕਲ ਨਹੀਂ ਪਾਉਂਦੇ, ਕਿਉਂਕਿ ਆਪਾਂ ਤਾਂ ਘਰ ਖਾਣ ਵਾਸਤੇ ਹੀ ਲਗਾਏ ਹੋਏ ਆ। ਤੇ ਜਿੰਨੀ ਕੁ ਮੈਨੂੰ ਜ਼ਰੂਰਤ ਆ, ਓਨੇ ਕੁ ਮੈਂ ਅੱਜ ਤੋੜ ਲੈਣੇ ਆ, ਬਾਕੀ ਫਿਰ 1-2 ਦਿਨ ਤੱਕ ਇਹ ਫਿਰ ਪੱਕ ਜਾਣੇ ਆ। ਜਿਹੜੇ ਹਜੇ ਇਸ ਤਰ੍ਹਾਂ ਦੇਖੋ ਤੁਸੀਂ ਥੋੜ੍ਹੇ ਹਰੇ ਆ ਨਾ ਇਹ ਵਾਲੇ, ਤੇ 1-2 ਦਿਨ ਤੱਕ ਪੱਕ ਜਾਣੇ ਆ। ਤੇ ਹੁਣ ਆਪਾਂ ਕੱਲ੍ਹ ਜਾਂ ਪਰਸੋਂ ਇਹਦੇ ਵਿੱਚ ਇਹਨਾਂ ਦੀ ਜਿਹੜੀ ਮੋਹਰੇ ਟਿੱਪ ਆ ਨਾ ਇਸ ਤਰ੍ਹਾਂ, ਇਹ ਆਪਾਂ ਸਾਰਿਆਂ ਦੀ ਜਿਹੜੀ ਇਸ ਤਰ੍ਹਾਂ ਕਟਿੰਗ ਦੇ ਨਾਲ ਤੋੜ ਦੇਣੀ ਆ, ਕਟਰ ਦੇ ਨਾਲ। ਹੁਣ ਤਾਂ ਮੈਂ ਤੁਹਾਨੂੰ ਹੱਥ ਦੇ ਨਾਲ ਹੀ ਲੱਗੀ ਆ ਦੱਸਣ। ਜੇ ਤੁਸੀਂ ਬੂਟੇ ਲਗਾਏ ਆ ਨਾ ਇਸ ਤਰ੍ਹਾਂ, ਇਹਨਾਂ ਦੀ ਜਿਹੜੀ ਮੋਹਰੇ ਮੋਹਰੇ ਟਿੱਪ ਆ ਨਾ, ਉਹਨੂੰ ਤੋੜ ਦਿਓ। ਉਹਦੇ ਨਾਲ ਤਾਂ ਇੱਕ ਤਾਂ ਇਹਦੀਆਂ ਜਿਹੜੀਆਂ ਬ੍ਰਾਂਚ ਆ ਉਹ ਹੋਰ ਜ਼ਿਆਦਾ ਨਿਕਲਣਗੀਆਂ, ਤੇ ਇੱਕ ਜਿਹੜਾ ਇਹਨੂੰ ਫਲ ਵਾ ਉਹ ਜ਼ਿਆਦਾ ਆਊਗਾ। ਤੇ ਹੁਣ ਆਪਾਂ ਦੂਜੇ ਬੂਟੇ ਨਾਲ ਵੀ ਦੇਖ ਲਈਏ ਥੋੜ੍ਹੇ ਫਲ। ਵੈਸੇ ਮੈਂ ਜ਼ਿਆਦਾਤਰ ਦੇਖਿਆ ਵੀ ਕਿਉਂਕਿ ਇਹਨੂੰ ਕੰਡੇ ਹੁੰਦੇ ਨਾ ਬਹੁਤ ਜ਼ਿਆਦਾ, ਉਹ ਖਰਾਬ ਹੋ ਗਿਆ ਡਿੱਗ ਕੇ, ਇੱਟ ਦੇ ਉੱਤੇ ਵੱਜ ਗਿਆ। ਜਿਹੜੇ ਪੰਛੀ ਵਗੈਰਾ ਆ ਨਾ, ਤੇ ਅਮਰੂਦ ਹੋਏ, ਜਾਮਨ ਹੋਏ, ਇਸ ਤਰ੍ਹਾਂ ਦੇ ਫਲ ਉਹ ਛੱਡਦੇ ਹੀ ਨਹੀਂ ਹੈਗੇ, ਪਰ ਇਹਦੇ ਲਾਗੇ ਨਹੀਂ ਆਉਂਦੇ ਉਹ, ਕਿਉਂਕਿ ਇਹਨੂੰ ਕੰਡੇ ਬਹੁਤ ਜ਼ਿਆਦਾ ਆ, ਤੇ ਇਸ ਕਰਕੇ ਪੰਛੀ ਉੱਤੇ ਇਹਦੇ ਬੈਠਦਾ ਨਹੀਂ ਹੈਗਾ, ਤੇ ਇਹਨਾਂ ਨੂੰ ਨੁਕਸਾਨ ਵਗੈਰਾ ਪੰਛੀ ਜਿਹੜੇ ਆ ਡਰੇਗਨ ਦੇ ਫਲਾਂ ਨੂੰ ਨਹੀਂ ਕਰਦੇ। ਨਾ ਤਾਂ ਬੂਟੇ ਨੂੰ ਕੋਈ ਨੁਕਸਾਨ ਹੁੰਦਾ ਆ ਤੇ ਨਾ ਫਲਾਂ ਨੂੰ ਹੀ ਕਰਦੇ ਆ। ਲਗਭਗ 2-2.5 ਕਿਲੋ ਦੇ ਕਰੀਬ ਕਰੀਬ ਮੈਂ ਤੋੜ ਲਏ ਆ।
ਆਹ ਥੋੜ੍ਹੇ ਪੱਕ ਲੈਣ ਦਿੰਨੇ ਆਪਾਂ ਹਲੇ, ਤੇ ਹੁਣ ਦੂਜੀ ਸਾਈਡ ਵੇਖ ਲੈਂਦੇ ਆ ਜੇ ਕੋਈ ਹੋਇਆ। ਤੇ ਇਸ ਤੋਂ ਬਾਅਦ ਫਿਰ ਮੈਂ ਨਾ ਇਸ ਤਰ੍ਹਾਂ ਲਿਫਾਫੇ ਬੰਨਣੇ ਆ ਕਿ ਇਹਦੇ ਨਾਲ ਵੀ ਜਿਹੜੇ ਆਪਣੇ ਅਮਰੂਦ ਨਾ ਉਹ ਕਾਣੇ ਨਹੀਂ ਹੁੰਦੇ। ਤੇ ਡਰੇਗਨ ਦੇ ਫਰੂਟ ਨੂੰ ਵੀ ਇੱਕ ਨੂੰ ਮੈਂ ਬੰਨਿਆ ਸੀ, ਉਹਦੇ ਨਾਲ ਕੀ ਹੋਇਆ, ਜਿਹੜਾ ਫਰੂਟ ਸੀ ਨਾ ਡਰੇਗਨ ਦਾ, ਉਹ ਬਿਲਕੁਲ ਵੀ ਵਧਿਆ ਨਹੀਂ, ਉੱਥੇ ਛੋਟਾ ਜਿਹਾ ਹੀ ਉਹ ਪੱਕ ਗਿਆ। ਤੇ ਉਸ ਤੋਂ ਬਾਅਦ ਫਿਰ ਮੈਂ ਨਹੀਂ ਬੰਨਿਆ, ਕਿਉਂਕਿ ਹੋ ਸਕਦਾ ਕੋਈ ਹਵਾ ਦਾ ਹਿਸਾਬ ਹੋਵੇ ਵੀ ਹਵਾ ਘੱਟ ਲੱਗੀ ਤੇ ਫਲ ਨਹੀਂ ਵਧਿਆ। ਤੇ ਮੈਂ ਡਰੇਗਨ ਨੂੰ ਨਹੀਂ ਬੰਨ੍ਹਦੀ ਕਿਉਂਕਿ ਇਹਨਾਂ ਨੂੰ ਵੈਸੇ ਵੀ ਕਾਣ ਵਗੈਰਾ ਜਿਹੜੀ ਹੈ ਨਾ ਉਹ ਨਹੀਂ ਪੈਂਦੀ। ਇਸ ਤਰ੍ਹਾਂ ਮਗਰ ਫਿਰ ਲੱਗੇ ਹੋਏ ਆ ਹਲੇ ਹਰੇ ਹਰੇ ਫਲ ਕਾਫੀ ਹੈਗੇ ਆ, ਦੇਖੋ ਤੁਸੀਂ ਇੱਧਰ ਵੀ ਆ। ਪਰ ਹੁਣ ਇਹਨਾਂ ਦਾ ਮੌਸਮ ਅਸਲ ਹੁਣ ਆਉਣਾ ਆ ਹਲੇ, ਮਤਲਬ ਕਿ ਮਹੀਨੇ ਕੁ ਤੱਕ ਸਾਡੇ ਲੱਗਣੇ ਵੈਸੇ ਸ਼ੁਰੂ ਹੁੰਦੇ ਹੁੰਦੇ ਆ। ਐਤਕੀ ਕੁਛ ਮੌਸਮ ਦੀ ਤੁਸੀਂ ਗੜਬੜ ਕਹਿ ਲਓ ਹਨਾ, ਅੱਗਾ ਪਿੱਛਾ ਹੋ ਗਿਆ ਬਰਸਾਤਾਂ ਦਾ ਕਰਕੇ, ਤੇ ਇਸ ਕਰਕੇ ਨਾ ਫਲ ਜਿਹੜਾ ਉਹ ਪਹਿਲਾਂ ਹੀ ਲੱਗਿਆ ਆ। ਇੱਧਰ ਮੈਂ ਇੱਕ ਲਿਫਾਫਾ ਇਸ ਤਰ੍ਹਾਂ ਬੰਨ੍ਹ ਦਿੱਤੇ ਆ, ਹਜੇ ਕੁਛ ਰਹਿੰਦੇ ਆ ਬੱਝਣ ਵਾਲੇ। ਇੱਧਰ ਆਪਣੇ ਲੱਗੀਆਂ ਹੋਈਆਂ ਰਾਮਾ ਤੋਰੀਆਂ ਦੀਆਂ ਵੇਲਾਂ, ਤੇ ਇੱਧਰ ਆਪਣੇ ਹੈਗਾ ਲੀਚੀਆਂ ਦਾ ਬੂਟਾ, ਇਹਦੇ ਉੱਤੇ ਨਾ ਰਾਮਾ ਤੋਰੀਆਂ ਦੀਆਂ ਵੇਲਾਂ ਦੀਆਂ ਉੱਤੇ ਚੜ੍ਹ ਗਈਆਂ ਤੇ ਇਹ ਵੀ ਮੈਂ ਲਾਹੁਣੀਆਂ ਆ, ਨਹੀਂ ਤਾਂ ਇਹਨੇ ਬੂਟਾ ਖਰਾਬ ਕਰ ਦੇਣਾ। ਤੋੜ ਲਿਆ ਮੈਂ ਜਿੰਨੀ ਕੁ ਮੈਨੂੰ ਜ਼ਰੂਰਤ ਸੀਗੀ। ਤੇ ਚੀਕੂ ਵੀ ਹਜੇ ਵਿੱਚ ਵਿੱਚ ਹੈਗੇ, ਤੁਸੀਂ ਦੇਖ ਸਕਦੇ ਹੋ, ਪਰ ਕਾਣੇ ਆ ਹੁਣ, ਖਾਣ ਯੋਗ ਨਹੀਂ ਹੈਗੇ। ਅੱਗੇ ਵਾਲਾ ਫਲ ਬਹੁਤ ਜ਼ਿਆਦਾ ਚੀਕੂਆਂ ਨੂੰ ਜਿਹੜਾ ਲੱਗਿਆ ਆ, ਤੇ ਇਹਨੂੰ ਵੀ ਹੁਣ ਆਪਾਂ 1-2 ਦਿਨ ਤੱਕ ਖਾਦ ਵਗੈਰਾ ਦੇਣੀ ਆ, ਤੇ ਉਹ ਆਪਾਂ ਤੁਹਾਡੇ ਨਾਲ ਵੀਡੀਓ ਫਿਰ ਬਾਅਦ ਚ ਸ਼ੇਅਰ ਕਰ ਦਾਂਗੇ। ਡਰੈਗਨ ਫਰੂਟ ਦਾ ਜਿਹੜਾ ਫੁੱਲ ਹੁੰਦਾ ਨਾ, ਸੌਰੀ, ਬਹੁਤ ਸੋਹਣਾ ਹੁੰਦਾ, ਪਰ ਗੱਲ ਇਹ ਆ ਵੀ ਇਹ ਦਿਨੇ ਨਹੀਂ ਖਿੜਦਾ ਫੁੱਲ, ਰਾਤ ਦੇ ਸਮੇਂ ਹੀ ਖਿੜਦਾ, ਜਾਂ ਸਵੇਰੇ ਸਵੇਰੇ ਤੁਸੀਂ ਆਓ ਤੇ ਫਿਰ ਜਿਹੜਾ ਫੁੱਲ ਖਿੜਿਆ ਹੁੰਦਾ ਆ। ਲਗਭਗ 3 ਕਿਲੋ ਦੇ ਕਰੀਬ ਕਰੀਬ ਮੈਂ ਤੋੜ ਲਏ ਆ, ਮੈਨੂੰ ਲੱਗਦਾ 10 ਕੁ ਪੀਸ ਹੋਣੇ ਆ, ਆਪਾਂ ਬਾਅਦ ਚ ਤੁਹਾਨੂੰ ਗਿਣ ਕੇ ਦਿਖਾ ਦਿੰਨੇ ਆ। ਆਹ ਫਲ ਹਜੇ ਥੋੜਾ ਕੱਚਾ ਲੱਗ ਰਿਹਾ ਆ, ਪਰ ਚਲੋ ਇਹਨੂੰ ਵੀ ਤੋੜ ਹੀ ਲੈਨੇ ਹੁਣ। ਇਸ ਤਰ੍ਹਾਂ ਦਾ ਇਹ ਵੀ ਹੋ ਗਿਆ ਆ, ਇਹਨੂੰ ਵੀ ਤੋੜ ਲਿਆ ਆਪਾਂ। ਕੁਛ ਆਪਾਂ ਦਿੱਤੇ ਆ ਛੱਡ, ਇੰਨੇ ਆਪਾਂ ਤੋੜ ਲਏ ਆ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਮੇਰੀ ਇਹੋ ਜਿਹੀਆਂ ਵੀਡੀਓ ਦੇਖਣ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਤੁਹਾਨੂੰ ਜਿਹੜੀਆਂ ਵੀਡੀਓ ਇਹੋ ਜਿਹੀਆਂ ਦਿਖਾਉਂਦੇ ਰਵਾਂਗੇ। ਆਪਣਾ ਘਰੇਲੂ ਬਗੀਚੀ ਆ, ਖਾਣ ਦੇ ਵਾਸਤੇ ਜਿਹੜੇ ਫਰੂਟਾਂ ਦਾ ਆਪਾਂ ਛੋਟਾ ਜਿਹਾ ਬਾਗ ਲਗਾਇਆ ਹੋਇਆ, ਕੋਈ ਬਹੁਤ ਜ਼ਿਆਦਾ ਆਪਾਂ ਵੱਡੇ ਜ਼ਿਮੀਂਦਾਰ ਨਹੀਂ ਹੈਗੇ, ਛੋਟਾ ਜਿਹਾ ਬਾਗ ਲਗਾਇਆ ਹੋਇਆ ਆਪਣੇ ਘਰੇਲੂ ਖਾਣ ਵਾਸਤੇ ਔਰਗੈਨਿਕ। ਤੇ ਉਹਦੀ ਥੋੜ੍ਹੀ ਥੋੜ੍ਹੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਦੇ ਆ, ਤਾਂ ਕਿ ਤੁਸੀਂ ਵੀ ਦੇਖ ਕੇ, ਕਈ ਵਾਰੀ ਕਿਸੇ ਦੀ ਆਪਾਂ ਵੀਡੀਓ ਦੇਖ ਕੇ ਉਹਦੇ ਵੱਲ ਆਪਣਾ ਵੀ ਦਿਲ ਕਰੇ ਆਉਂਦਾ ਵੀ ਆਪਾਂ ਵੀ ਇਸ ਤਰ੍ਹਾਂ ਘਰਾਂ ਦੇ ਫਲ ਲਾਈਏ।
ਤੇ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਇਸ ਤਰ੍ਹਾਂ ਜ਼ਰੂਰ ਫਲਾਂ ਦੇ ਬੂਟੇ ਥੋੜ੍ਹੇ ਥੋੜ੍ਹੇ ਲਗਾਓ ਤੇ ਆਪਣੇ ਬੱਚਿਆਂ ਨੂੰ ਔਰਗੈਨਿਕ ਖਵਾਓ ਤੇ ਆਪ ਵੀ ਖਾਓ ਤੇ ਸਿਹਤਮੰਦ ਰਹੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਇੱਧਰ ਮੈਂ ਤੁਹਾਨੂੰ ਥੋੜ੍ਹੀ ਜਿਹੀ ਨਿਗਾਹ ਮਰਵਾ ਦਿੰਨੀ ਹਾਂ ਆਪਣੇ ਬਾਗ ਤੇ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਜਿਹੜੀ ਹਾਈਟ ਆ ਫਲਾਂ ਦੇ ਬੂਟਿਆਂ ਦੀ ਹੋ ਚੁੱਕੀ ਆ। ਤੇ ਕਿਸੇ ਦਿਨ ਆਪਾਂ ਤੁਹਾਨੂੰ ਸਾਰੇ ਹੀ ਜਿਹੜੇ ਬੂਟੇ ਆ ਫਲਾਂ ਦੇ ਦਿਖਾਵਾਂਗੇ। ਟੋਟਲ ਲਗਭਗ ਹੋਣੇ ਆ, ਮੈਨੂੰ ਲੱਗਦਾ 60 ਤੋਂ ਉੱਪਰ ਹੀ ਹੋਣੇ ਆ, ਤੇ ਸਾਰੇ ਆਪਾਂ ਕਿਸੇ ਦਿਨ ਤੁਹਾਨੂੰ ਦਿਖਾਵਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।